ਸਰ, ਉਹ ਜੋ ਇੱਕ ਅਣਮਨੁੱਖੀ, ਅਣਸੁਖਾਵੀਂ ਤੇ ਹਰ ਹਰ ਇਨਸਾਨ ਦੇ ਹਿਰਦੇ ਨੂੰ ਸੱਟ ਮਾਰਨ ਵਾਲੀ ਜਿਹੜੀ ਘਟਨਾਵਾਂ ਹੋਈਆਂ ਸੀਗੀਆਂ ਸਰ, ਉਹਦੇ ਵਿੱਚ ਹੁਣ ਤੱਕ 7 FIR ਹੋ ਚੁੱਕੀਆਂ, 2 ਕਮਿਸ਼ਨ ਬਣ ਚੁੱਕੇ, ਮਲਟੀਪਲ ਸਿਟਸ ਨੇ ਜਿਹੜੀਆਂ ਉਹ ਬਣ ਚੁੱਕੀਆਂ। ਬਾਜਵਾ ਸਾਹਿਬ ਨੇ ਕੋਟਕਪੂਰਾ ਔਰ ਬਹਿਬਲ ਬਰਗਾੜੀ, ਉਹ ਦੋ ਨਹੀਂ ਜੀ, ਤਿੰਨ ਇਨਸੀਡੈਂਟ ਸੀਗੇ। ਬਰਗਾੜੀ ਤੋਂ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ਼ੁਰੂ ਹੋਇਆ ਸੀਗਾ। ਹੁਣ ਜੇ ਆਪਾਂ ਬਰਗਾੜੀ ਦੇ ਕੇਸ ਦੀ ਗੱਲ ਕਰ ਲਈਏ ਸਰ, ਉਹਦੇ ਵਿੱਚ ਤਿੰਨ FIR ਹੋਈਆਂ, 63 ਨੰਬਰ, 128 ਨੰਬਰ, 117 2015 ਦੇ ਵਿੱਚ। ਇਹਦੀ ਸਿੱਟ ਬਣੀ SPS Parmar ਦੀ ਅਗਵਾਈ ਦੇ ਹੇਠ ਔਰ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਬੇਸਿਸ ਦੇ ਉੱਪਰ ਬਣੀ ਸੀਗੀ 2021 ਦੇ ਵਿੱਚ। ਔਰ ਇਹਦੇ ਜਿਹੜੇ ਚਲਾਨ ਪੇਸ਼ ਹੋਏ ਆਫਟਰ ਇਨਵੈਸਟੀਗੇਸ਼ਨ, ਤਿੰਨ ਚਲਾਨ ਪੇਸ਼ ਹੋਏ ਫਰੀਦਕੋਟ ਸੈਸ਼ਨ ਦੇ ਵਿੱਚ ਤੇ ਤਿੰਨੇ ਚਲਾਨ ਨੇ ਜਿਹੜੇ ਉਹ 21/4/2022 ਨੂੰ ਜਦੋਂ Aam Aadmi Party ਦੀ ਭਗਵੰਤ ਮਾਨ ਜੀ ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ, ਉਸ ਸਰਕਾਰ ਨੇ ਪੇਸ਼ ਕੀਤੇ ਨੇ। ਸਵਾ ਸਾਲ Akali Dal ਦਾ ਨਿਕਲ ਗਿਆ, 5 ਸਾਲ ਕਾਂਗਰਸ ਦੇ ਨਿਕਲ ਗਏ। ਬਰਗਾੜੀ ਦੇ ਕੇਸ ਵਿੱਚ ਵੀ ਇਹਨਾਂ ਨੇ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ ਜਿਹੜੇ ਉਹ ਸੜਕਾਂ ਤੇ ਖਿਲਾਰੇ ਗਏ ਸੀਗੇ, ਇਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਹੈਗਾ। ਤੇ ਅੱਜ ਉਹ ਸਾਰੇ ਕੇਸ ਜਿਹੜੇ CJM Chandigarh ਦੇ ਕੋਲ ਚੱਲਦੇ ਨੇ ਸੁਪਰੀਮ ਕੋਰਟ ਦੇ ਆਰਡਰਸ ਦੇ ਉੱਪਰ। ਸਰ, ਅਗਲਾ ਕੇਸ ਆ ਜਾਓ ਜੀ ਕੋਟਕਪੂਰੇ ਦਾ। ਕੋਟਕਪੂਰੇ ਦਾ ਇੱਕ FIR 192 number ਹੈ ਔਰ ਦੂਜੀ ਸੀਗੀ ਜਿਹੜੀ ਉਸ ਸਮੇਂ ਇਸ ਕਰਕੇ ਕੀਤੀ ਗਈ ਕਿ ਪੁਲਿਸ ਦੇ ਉੱਪਰ ਸਿੱਖ ਸੰਗਤ ਨੇ ਹਮਲਾ ਕਰਤਾ। ਸਪੀਕਰ ਸਾਹਿਬ, ਉਹ ਜਿਹੜੀ FIR ਸੀਗੀ 129 ਨੰਬਰ, ਉਹ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਉੱਪਰ ਉਹ ਦਰਜ ਹੋਈ ਸੀਗੀ 7/8/2018 ਨੂੰ। ਮੈਨੂੰ ਨਹੀਂ ਪਤਾ ਮੇਰੇ ਕਿੰਨੇ ਕੁ ਸਾਥੀਆਂ ਨੇ ਉਹ ਰਿਪੋਰਟ ਪੜ੍ਹੀ ਹੈ। 181 ਪੇਜਾਂ ਦੀ ਰਿਪੋਰਟ ਹੈ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ। ਮੈਂ ਕੱਲਾ ਕੱਲਾ ਵਰਡ ਹੈ ਜਿਹੜਾ ਉਹਦਾ ਪੜ੍ਹਿਆ ਹੋਇਆ। ਦੋ ਸਿੱਟਾਂ ਬਣੀਆਂ ਉਸ FIR ਦੇ ਤਹਿਤ, ਜਿਹੜੀ 129 ਨੰਬਰ ਸੀਗੀ, ਉਹਦੇ ਵਿੱਚ ਇਕਬਾਲਪ੍ਰੀਤ ਸਿੰਘ ਸਹੋਤਾ ਤੇ ਰਣਬੀਰ ਸਿੰਘ ਖੱਟੜਾ ਉਹ ਚੇਂਜ ਹੁੰਦੇ ਰਹੇ, ਕੁੰਵਰ ਵਿਜੇ ਪ੍ਰਤਾਪ ਉਹਦੇ ਪਰਮਾਨੈਂਟ ਮੈਂਬਰ ਰਹੇ। ਤੇ ਉਸ ਸਿੱਟ ਦੇ ਜਿਹੜਾ ਸੀਗਾ ਤਿੰਨ ਚਲਾਨ ਪੇਸ਼ ਹੋਏ, ਜਿਹਦੇ ਵਿੱਚ ਸੁਮੇਧ ਸਿੰਘ ਸੈਣੀ, ਪਰਮਰਾਜ ਉਮਰਾ ਨੰਗਲ, ਚਰਨਜੀਤ ਸ਼ਰਮਾ, ਉਹਨਾਂ ਨੂੰ ਐਕਿਊਜ਼ ਹੈ ਜਿਹੜਾ ਉਹ ਬਣਾਇਆ ਗਿਆ। ਬਾਦਲ ਉਹਦੇ ਚ ਕਦੇ ਵੀ ਨੇਮਡ ਨਹੀਂ ਸੀਗੇ। ਔਰ ਜਿਹੜਾ ਉਹ ਕੋਰਟ ਨੇ ਉਹਨੂੰ, ਹਾਈ ਕੋਰਟ ਨੇ ਰਿਜੈਕਟ ਕਰਤਾ 9/4/2021 ਨੂੰ ਤੁਹਾਡੀ ਸਰਕਾਰ ਵੇਲੇ ਜੀ, ਕਿਸੇ ਨੇ ਉਹਨੂੰ ਡਿਫੈਂਡ ਨਹੀਂ ਕੀਤਾ ਹੈਗਾ। ਅਗਲੀ ਇੱਕ ਸਿੱਟ ਹੋਰ ਬਣੀ LK Yadav ਜੀਆਂ ਦੀ, ਜਦੋਂ ਉਹ ਰਿਜੈਕਟ ਹੋ ਗਿਆ ਹਾਈ ਕੋਰਟ ਤੋਂ, ਤੇ 2021 ਦੇ ਫੈਗ ਐਂਡ ਦੇ ਵਿੱਚ ਉਹ ਸਿੱਟ ਬਣੀ ਸੀਗੀ। ਤੇ ਉਸ ਤੋਂ ਬਾਅਦ ਸਾਡੀ ਸਰਕਾਰ ਆ ਗਈ, Aam Aadmi Party ਦੀ ਸਰਕਾਰ ਆ ਗਈ। ਉਹਦੇ ਵਿੱਚ ਹੁਣ ਸਰ ਹੁਣ ਜਾ ਕੇ ਉਹਦੇ ਪ੍ਰੋਪਰ 2 ਸਾਲ ਪਹਿਲਾਂ, 1.5-2 ਸਾਲ ਉਹਦੇ ਉੱਪਰ ਇਨਵੈਸਟੀਗੇਸ਼ਨ ਚੱਲੀ ਤੇ ਐਲਕੇ ਯਾਦਵ ਦੀ ਜਿਹੜੀ ਸਿੱਟ ਸੀਗੀ ਇਹ ਸਰ, 7000 ਤੋਂ ਵੀ ਵੱਧ ਪੇਜਾਂ ਦੀ ਉਹਨਾਂ ਨੇ ਚਲਾਨ ਪੇਸ਼ ਕੀਤਾ ਔਰ ਉਹਦੇ ਚ ਐਕਿਊਜ਼ ਕੌਣ-ਕੌਣ ਨੇ ਜੀ, ਕਿੰਨਾ ਕਿੰਨਾ ਨੂੰ ਦੋਸ਼ੀ ਪਾਇਆ ਐਲਕੇ ਯਾਦਵ ਦੀ ਸਿੱਟ ਨੇ? ਪ੍ਰਕਾਸ਼ ਸਿੰਘ ਬਾਦਲ, ਚਲੋ ਅੱਜ ਆਪਣੇ ਚ ਨਹੀਂ ਰਹੇ ਹੈਗੇ ਸਰ, ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਪਰਮਰਾਜ ਉਮਰਾ ਨੰਗਲ, ਅਮਰ ਸਿੰਘ ਚਹਿਲ, ਸੁਖਮਿੰਦਰ ਸਿੰਘ ਮਾਨ ਔਰ ਚਰਨਜੀਤ ਸ਼ਰਮਾ। ਇਹ ਸਾਡੀ ਸਰਕਾਰ ਵੇਲੇ ਇਹ ਸਾਰੇ ਐਕਿਊਜ਼ ਨੇ ਜਿਹੜੇ, ਇਹਨਾਂ ਦਾ ਚਲਾਨ ਹੈ ਜਿਹੜਾ ਉਹ ਐਲਕੇ ਯਾਦਵ ਦੀ ਸਿੱਟ ਨੇ ਉਹ ਪੇਸ਼ ਕੀਤਾ। ਜਿਹੜਾ ਟ੍ਰਾਇਲ ਹੈ ਅੱਜ ਵੀ ਫਰੀਦਕੋਟ ਐਡੀਸ਼ਨਲ ਸੈਸ਼ਨ ਜੱਜ ਦੇ ਚੱਲ ਰਿਹਾ ਹੈ, 31/7 ਨੂੰ ਡੇਟ ਹੈ ਔਰ ਇਹਦੇ ਚ ਹਾਈ ਕੋਰਟ ਮੂਵ ਕੀਤਾ ਚਰਨਜੀਤ ਸ਼ਰਮਾ, ਪਰ ਅਜੇ ਤੱਕ ਉਹ ਸ਼ਿਫਟ ਨਹੀਂ ਹੋਇਆ ਹੈਗਾ ਜੀ, ਹਜੇ ਉੱਥੇ ਹੀ ਚੱਲ ਰਿਹਾ ਹੈ। ਸਰ, ਤੀਸਰਾ ਕੇਸ ਸੀਗਾ ਬਹਿਬਲ ਕਲਾਂ ਦਾ, ਜਿੱਥੇ ਪੁਲਿਸ ਫਾਇਰਿੰਗ ਹੋਈ। ਇਹ FIR ਕਦੋਂ ਦਰਜ ਹੋਈ ਸੀਗੀ? ਜਦੋਂ ਪੂਰੇ ਪੰਜਾਬ ਦੇ ਵਿੱਚ ਅੱਗ ਲੱਗ ਗਈ, ਸੈਂਟੀਮੈਂਟਸ ਇੰਨੇ ਹਾਈ ਹੋ ਗਏ ਔਰ ਉਸ ਤੋਂ 7 ਦਿਨ ਬਾਅਦ ਇੱਕ ਫੈਕਟ ਫਾਈਂਡਿੰਗ ਕਮੇਟੀ ਬਣੀ, ਜਿਹਦੇ ਵਿੱਚ ਇਹ ਇੰਦਰ ਇਕਬਾਲਪ੍ਰੀਤ ਸਿੰਘ ਸਹੋਤਾ ਤੇ ਹੋਰ ਜਿਹੜੇ ਆਫੀਸਰ ਸੀਗੇ ਉਹ ਸੀਗੇ ਤੇ FIR ਦਰਜ ਹੋਈ। ਉਹਦੇ ਵਿੱਚ ਚਾਰ ਚਲਾਨ ਨੇ ਸਰ, ਉਹ ਪੇਸ਼ ਹੋਏ 2021 ਤੱਕ, ਜਿਹਦੇ ਚ ਪ੍ਰਮੋਦ ਬਾਨ ਜੀ, ਕੁੰਵਰ ਵਿਜੇ ਪ੍ਰਤਾਪ ਜੀ, ਸਤਿੰਦਰ ਸਿੰਘ ਸੀਗੇ। ਸਰ, ਪਹਿਲਾ ਚਲਾਨ ਪੇਸ਼ ਹੋਏ 23/4/2019 ਨੂੰ ਕਾਂਗਰਸ ਸਰਕਾਰ ਵੇਲੇ। ਦੂਜਾ ਚਲਾਨ ਪੇਸ਼ ਹੋਇਆ 8/10/2020 ਨੂੰ ਕਾਂਗਰਸ ਸਰਕਾਰ ਵੇਲੇ। ਤੀਜਾ ਚਲਾਨ ਪੇਸ਼ ਹੋਇਆ 15/1/2021 ਨੂੰ ਕਾਂਗਰਸ ਸਰਕਾਰ ਵੇਲੇ ਤੇ ਚੌਥਾ ਚਲਾਨ ਪੇਸ਼ ਹੋਇਆ 12/3/2021 ਨੂੰ ਕਾਂਗਰਸ ਸਰਕਾਰ ਵੇਲੇ। ਸਰ, ਇਹਨਾਂ ਚਾਰੇ ਚਲਾਨਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਵੇਲੇ ਐਕਿਊਜ਼ ਕੌਣ-ਕੌਣ ਕਹੇ ਗਏ ਸੀਗੇ ਸਿੱਟ ਦੀਆਂ ਰਿਪੋਰਟਸ ਦੇ ਵਿੱਚ? ਅਮਰਜੀਤ ਸਿੰਘ ਕੁਲਾਰ, ਬਿਕਰਮਜੀਤ ਸਿੰਘ, ਪੰਕਜ ਬਾਂਸਲ, ਸੁਹੇਲ ਬਰਾੜ, ਪ੍ਰਦੀਪ ਸਿੰਘ, ਪਰਮਰਾਜ ਸਿੰਘ ਉਮਰਾ ਨੰਗਲ, ਸੁਮੇਧ ਸਿੰਘ ਸੈਣੀ, ਇਹ ਸਾਰੇ ਨੇ ਜਿਹੜੇ ਇਹਨਾਂ ਨੂੰ ਅਕਿਊਜ਼ ਕਰਾਰ ਦਿੱਤਾ ਗਿਆ ਚਰਨਜੀਤ ਸ਼ਰਮਾ। ਪਰ ਕਿਤੇ ਵੀ ਜਿਹੜਾ ਕਾਂਗਰਸ ਸਰਕਾਰ ਵੇਲੇ ਚਾਰ ਚਲਾਨ ਪੇਸ਼ ਹੋਏ ਨੇ ਜੋ ਸਿੱਟ ਦੇ, ਇੱਕ ਥਾਂ ਦੇ ਉੱਪਰ ਵੀ ਬਾਦਲ ਨੂੰ, ਅੱਜ ਆਪਾਂ ਜਿੰਨੀ ਮਰਜ਼ੀ ਰਾਜਨੀਤੀ ਕਰ ਲਈਏ ਕਿ ਮੁੱਖ ਦੋਸ਼ੀ, ਮੁੱਖ ਦੋਸ਼ੀ, ਬਾਜਵਾ ਸਾਹਿਬ ਤੁਸੀਂ ਕਿਹਾ ਮੁੱਖ ਦੋਸ਼ੀ, ਤੁਹਾਡੇ ਸਰਕਾਰ ਵੇਲੇ ਇੱਕ ਸਿੱਟ ਦੇ ਚਾਰ ਚਲਾਨ ਪੇਸ਼ ਹੋਏ, ਇੱਕ ਦੇ ਵਿੱਚ ਵੀ ਬਾਦਲ ਦਾ ਕਿਤੇ ਨਾਮ ਵੀ ਨਹੀਂ ਸੀਗਾ। ਤੇ ਸਾਡੀ ਸਰਕਾਰ ਵੇਲੇ ਜਿਹੜਾ ਆ ਹੁਣ ਐਲਕੇ ਯਾਦਵ ਦੀ ਹੋਈ ਹੈ ਫੈਬਰੂਅਰੀ 2023 ਦੇ ਵਿੱਚ, ਉਹਦੇ ਵਿੱਚ ਮੁੱਖ ਦੋਸ਼ੀ ਹੀ ਬਾਦਲ ਨੂੰ ਬਣਾਇਆ ਗਿਆ, ਕਿਉਂਕਿ ਆਰਡਰਸ ਨੇ ਜਿਹੜੇ ਉਹ ਉਹਨਾਂ ਵੱਲੋਂ ਸੀਗੇ।